ਸੰਗਰੂਰ ਦੇ ਨਿੱਜੀ ਕੰਪਨੀ ਵਿੱਚ ਦੋ ਧਿਰਾਂ ਦੀ ਲੜਾਈ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਲੜਾਈ ਵਿੱਚ ਪੰਜ ਵਿਅਕਤੀ ਫੱਟੜ ਹੋਏ ਨੇ, ਜਿਨ੍ਹਾਂ ਨੂੰ ਸੰਗਰੂਰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਮੀਡੀਆ ਨਾਲ ਗੱਲ ਕਰਦਿਆਂ ਵਿਅਕਤੀਆਂ ਨੇ ਦੱਸਿਆ ਕਿ ਜਦੋਂ ਅਸੀਂ ਫੈਕਟਰੀ ਵਿੱਚ ਸਮਾਨ ਚੱਕਣ ਦੇ ਲਈ ਗਏ ਤਾਂ ਕੁਝ ਵਿਅਕਤੀਆਂ ਵੱਲੋਂ ਸਾਡੇ ਉੱਤੇ ਗੋਲੀਆਂ ਚਲਾ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਸਾਡੇ ਕੁਝ ਵਿਅਕਤੀ ਫੱਟੜ ਵੀ ਹੋਏ ਨੇ। ਇੱਕ ਵਿਅਕਤੀ ਦੀ ਲੱਤ ਵਿੱਚ ਗੋਲੀ ਵੱਜੀ ਹੈ। ਉਹਨਾਂ ਨੇ ਰਜਿੰਦਰਾ ਐਗਰੋ ਕੰਪਨੀ ਦੇ ਮਾਲਕ ਅਤੇ ਉਸ ਦੇ ਪੁੱਤਰ ਉੱਤੇ ਗੋਲੀਆਂ ਚਲਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਸਾਡੇ ਉੱਤੇ ਉਹਨਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਗੋਲੀਆਂ ਚੱਲਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਮੀਡੀਆ ਨਾਲ ਗੱਲ ਕਰਦਿਆਂ ਸੰਗਰੂਰ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਸਾਡੇ ਕੋਲ ਕੁਝ ਵਿਅਕਤੀ ਫੱਟੜ ਹਾਲਤ ਵਿੱਚ ਆਏ ਸਨ, ਜਿਨ੍ਹਾਂ ਦਾ ਸਾਡੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਡਾਕਟਰਾਂ ਨੇ ਦੱਸਿਆ ਕਿ ਮਰੀਜ਼ ਦੇ ਦੱਸਣ ਮੁਤਾਬਕ ਇਹਨਾਂ ਦੇ ਗੋਲੀਆਂ ਵੱਜੀਆਂ ਨੇ। ਸਾਡੇ ਵੱਲੋਂ ਸੰਬੰਧਿਤ ਡਾਕਟਰਾਂ ਨੂੰ ਬੁਲਾਇਆ ਗਿਆ ਤੇ ਇਹਨਾਂ ਦੇ ਐਕਸ-ਰੇ ਵੀ ਕਰਵਾਏ ਜਾ ਰਹੇ ਨੇ। ਇਹਨਾਂ ਦੀ ਬਰੀਕੀ ਨਾਲ ਇਲਾਜ ਕੀਤਾ ਜਾਵੇਗਾ। ਦੂਜੇ ਪਾਸੇ ਇਸ ਪੂਰੇ ਮਾਮਲੇ ਉੱਤੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ ਤਾਂ ਐਸਐਚਓ ਸਦਰ ਬਲਵੰਤ ਸਿੰਘ ਨੇ ਕਿਹਾ ਕਿ ਸਾਡੇ ਕੋਲ ਹਸਪਤਾਲ ਵੱਲੋਂ ਇਨਫੋਰਮੇਸ਼ਨ ਭੇਜੀ ਗਈ ਹੈ ਅਤੇ ਪੁਲਿਸ ਪਾਰਟੀ ਜ਼ਖਮੀਆਂ ਦੇ ਬਿਆਨ ਲੈਣ ਦੇ ਲਈ ਹਸਪਤਾਲ ਵੀ ਰਵਾਨਾ ਹੋਈ ਹੈ। ਜੋ ਵੀ ਜ਼ਖਮੀ ਬਿਆਨ ਦੇਣਗੇ, ਉਹਨਾਂ ਦੇ ਆਧਾਰ ਉੱਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਉੱਤੇ ਜਦੋਂ ਫੈਕਟਰੀ ਮਾਲਕ ਦੇ ਨਾਲ ਗੱਲ ਕਰਨੀ ਚਾਹੀ ਤਾਂ ਫੈਕਟਰੀ ਮਾਲਕ ਨਾਲ ਸੰਪਰਕ ਨਹੀਂ ਹੋ ਸਕਿਆ, ਪਰ ਫੈਕਟਰੀ ਮਾਲਕ ਦੇ ਕਰਿੰਦਿਆਂ ਵੱਲੋਂ ਫੈਕਟਰੀ ਵਿੱਚ ਕੀਤੀ ਭੰਨ ਤੋੜ ਦਿਖਾਈ ਗਈ। ਉਹਨਾਂ ਕਿਹਾ ਕਿ ਜੋ ਵਿਅਕਤੀ ਹਸਪਤਾਲ ਵਿੱਚ ਦਾਖਲ ਨੇ, ਉਹਨਾਂ ਵੱਲੋਂ ਸਾਡੇ ਫੈਕਟਰੀ ਵਿੱਚ ਆ ਕੇ ਭੰਨ ਤੋੜ ਕੀਤੀ ਗਈ ਹੈ।
ਮੇਰਾ ਨਾਮ ਜੀ ਅਸ਼ਵਨੀ ਕੁਮਾਰ।
ਕੀ ਮਸਲਾ ਸੀਗਾ? ਕਿਹੜੀ ਫੈਕਟਰੀ 'ਚ ਜਿਹੜੇ ਲੜਾਈ ਹੋਈ?
ਅਸੀਂ ਰਜਿੰਦਰਾ ਦੇ ਫੈਕਟਰੀ ਦੇ ਨਾਲ ਦਵਿੰਦਰਾ ਬਰਾੜ ਦੇ ਨਾਮ 'ਤੇ ਕੰਮ ਕਰ ਰਹੇ ਸੀਗੇ ਤਿੰਨ ਸਾਲ ਤੋਂ।
ਹਾਂ
ਤਿੰਨ ਸਾਲ ਤੋਂ ਲਗਾਤਾਰ ਘਾਟਾ ਦਿਖਾ ਰਿਹਾ ਸੀਗਾ। ਅਸੀਂ ਉਹਨੂੰ ਕਿਹਾ ਵੀ ਆਪਾਂ ਕੰਮ ਨਹੀਂ ਕਰਦੇ, ਆਪਾਂ ਲੋਕਾਂ ਦਾ ਸਮਾਨ ਵਾਪਸ ਕਰ ਦਿੰਦੇ ਹਾਂ।
ਹਾਂ
ਅਸੀਂ ਪਿਛਲੇ ਦੋ ਮਹੀਨਿਆਂ ਤੋਂ ਸਮਾਨ ਵਾਪਸ ਵੀ ਕਰ ਰਹੇ ਸੀ। ਅੱਜ ਦੋ ਵੀਰਾਂ ਦਾ ਸਮਾਨ ਵਾਪਸ ਕਰਨਾ ਸੀਗਾ।
ਹਾਂ
ਉਹਦੇ ਮੁੰਡੇ ਦਵਿੰਦਰ ਸਿੰਘ, ਇੱਕ ਅਰਸ਼ਦੀਪ, ਇੱਕ ਪਦਮ, ਚਾਰ ਪੰਜ ਬੰਦਿਆਂ ਨੇ ਸਾਡੇ 'ਤੇ ਹਮਲਾ ਕਰਤਾ।
ਹੂੰ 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 ਕੀ ਗੋਲੀ ਚਲਾਈ ਹੈ ਤੁਹਾਡੇ ਤੇ?
ਗੋਲੀਆਂ ਚਲਾਈਆਂ ਨੇ ਜੀ ਉਹਨੇ ਪੰਦਰਾਂ ਵੀਹ।
ਅੱਛਾ ਜੀ।
ਅਤੇ ਉਹਦੇ ਕੋਲ ਉਹਦੇ ਮੁੰਡੇ ਨੇ ਉਹਦੇ ਬਾਰਾਂ ਬੋਰ ਦਾ ਜਿਹੜਾ ਹਥਿਆਰ ਸੀ ਉਹ ਲੈ ਕੇ ਚਲਾਇਆ। ਫਿਰ ਗੋਲੀ ਮੇਰੇ ਭਾਣਜੇ ਦੇ ਵੱਜੀ ਜੀ।
ਕਿਸੇ ਦੇ ਵੱਜੀ ਵੀ ਹੈ ਗੋਲੀ? ਹਾਂ ਹਾਂ
ਅਤੇ ਸਾਡੇ ਚਾਰ ਬੰਦੇ ਨੇ ਸੱਟਾਂ ਮਾਰੀਆਂ। ਅਸੀਂ ਸਿਰਫ ਇਹੀ ਕਹਿੰਦੇ ਸੀ ਵੀ ਜਿਹੜਾ ਸਮਾਨ ਪਿਆ ਭਾਈ, ਜਿਨ੍ਹਾਂ ਦੇ ਪੈਸੇ ਦੇਣੇ ਨੇ ਉਹਨਾਂ ਨੂੰ ਦੇ ਕੇ ਆਪਾਂ ਹਿਸਾਬ ਨਿਬੇੜ ਦਿੰਦੇ ਹਾਂ।
ਹਾਂ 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 ਕੀ ਉਹ ਹੁਣ ਉਹ ਪੈਸੇ ਦੇਣ ਤੋਂ ਇਨਕਾਰ ਕਰ ਰਿਹਾ ਸੀਗਾ?
ਵੀ ਆਪਾਂ ਨਹੀਂ, ਪੈਸੇ ਨਹੀਂ ਦੇਣੇ ਜੀ, ਆਪਾਂ ਤਾਂ ਲੋਕਾਂ ਨੂੰ ਇਹ ਕਹਿੰਦੇ ਵੀ ਆਪਾਂ ਲੋਕਾਂ ਨੂੰ ਲੋਕਾਂ ਦਾ ਸਮਾਨ ਚੁਕਾ ਦਈਏ।
ਅੱਛਾ।
ਆਪਾਂ ਜਿਹਦੇ ਪੈਸੇ ਦੇਣੇ ਨੇ, ਚਾਹੇ ਕਿਸੇ ਭਾਈ ਭੈਣ ਤੋਂ ਫੜ ਕੇ ਲਿਆਂਦੇ ਨੇ, ਚਾਹੇ ਕੋਈ ਵਪਾਰੀ ਨੇ ਆਪਾਂ ਨੂੰ ਸਮਾਨ ਦਿੱਤਾ, ਆਪਾਂ ਉਹਦਾ ਹਿਸਾਬ ਕਰ ਦਿਉ ਜਿਹੜਾ ਸਮਾਨ ਪਿਆ।
ਹਾਂ ਹਾਂ ਹਾਂ
ਉਹ ਤੋਂ ਬਾਅਦ ਆਪਾਂ ਹਿਸਾਬ ਕਰੋ ਵੀ ਕੀ ਬਣਦਾ ਘਾਟਾ ਵਾਧਾ।
ਹਾਂ ਹਾਂ।
ਉਹ ਕੀ ਕਹਿੰਦੇ?
ਉਹਦਾ ਪਹਿਲਾਂ ਤਾਂ ਪਹਿਲਾਂ ਇੱਕ, ਇੱਕ ਮਹੀਨਾ ਹੋ ਰਿਹਾ ਜੀ, ਹੁਣ ਇੱਕ ਮਹੀਨੇ ਤੋਂ ਸਾਨੂੰ ਫੈਕਟਰੀ ਵੜਨ ਤੋਂ ਵੀ ਨਾ ਕਰਦੇ ਸੀਗੇ। ਕੁਰਸੀਆਂ ਚੱਕ ਕੇ ਚਲਾਉਂਦੇ ਸਾਡੇ ਹੁਣ। ਅਸੀਂ ਦੁੱਧ ਅੱਧਾ ਕਿਲੋ ਆਪਦਾ ਅੱਡ ਲੈ ਕੇ ਜਾਂਦੇ ਸੀ, ਜਦ ਕਿ ਫੈਕਟਰੀ 'ਚ ਚਾਰ ਪੰਜ ਕਿਲੋ ਦੁੱਧ ਆਉਂਦਾ। ਅਸੀਂ ਅੱਧਾ ਕਿਲੋ ਦੁੱਧ ਆਪਦਾ ਅੱਡ ਲੈ ਕੇ ਜਾਂਦੇ ਤਾਂ ਚਾਹ ਬਣਾ ਕੇ ਲੈ ਦਿੰਦੇ ਸੀ।
ਹੁਣ ਪੁਲਿਸ ਕੋਲੇ ਤੁਸੀਂ ਦਰ- ਕੰਪਲੇਂਟ
ਅਸੀਂ ਮੇਰੀ ਮਾਤਾ ਦੀ ਡੈਥ ਹੋ ਗਈ ਸੀ ਪਹਿਲੇ ਮਹੀਨੇ 'ਚ। ਅਸੀਂ ਇੱਕ ਮਹੀ ਮੇਰੀ ਮਾਤਾ ਦੀ ਡੈਥ ਇਸੇ ਟੈਨਸ਼ਨ 'ਚ ਹੋਈ ਸੀਗੀ ਅਤੇ ਇੱਕ ਮਹੀਨਾ ਅਸੀਂ ਫੈਕਟਰੀ ਨਹੀਂ ਗਏ। ਫਿਰ ਅਸੀਂ ਜਦੋਂ ਸਮਾਨ ਚੋਰੀ ਉੱਥੋਂ ਵੇਚਤਾ ਉਹਨਾਂ ਨੇ ਸਾਰਾ, ਫਿਰ ਅਸੀਂ ਪੁਲਿਸ 'ਚ ਕੰਪਲੇਂਟ ਵੀ ਕੀਤੀ ਅਤੇ ਐਸ ਐਸ ਪੀ ਸਾਹਿਬ ਨੂੰ ਵੀ ਕੰਪਲੇਂਟ ਕੀਤੀ ਸੀ।
ਹੁਣ ਜਿਹੜਾ ਅੱਜ ਹਮਲਾ ਹੋਇਆ, ਉਹਦੀ ਕੰਪਲੇਂਟ ਕਰੀ ਤੁਸੀਂ?
ਨਾ ਜੀ, ਇਸ ਤਰ੍ਹਾਂ ਜਿੱਦਾਂ ਆਪਦਾ ਇਲਾਜ ਹੀ ਕਰਾ ਰਹੇ ਹਾਂ ਜੀ।
ਹਸਪਤਾਲ 'ਚ?
ਹਸਪਤਾਲ 'ਚ ਹੀ ਹੈ ਜੀ।
ਕੀ ਨਾਮ ਸੀ?
ਲਖਵੀਰ ਸਿੰਘ ਨਾਮ ਹੈ ਜੀ।
ਕੀ ਮਸਲਾ ਸੀ ਜੀ?
ਮਸਲਾ ਜੀ ਸਾਡਾ ਪੈਸੇ ਲੈਣੇ ਤੀ ਜੀ ਇਹਨਾਂ ਨੂੰ।
ਹਾਂ।
ਅਹ ਉਹਦੇ ਅਹ ਦਵਿੰਦਰ ਫ- ਫੈਕਟਰੀ 'ਚ ਪਾਏ ਹੋਏ ਤੀ ਜੀ ਸਾਡੇ ਪੈਸੇ, ਲੋਨ ਕਰਾ ਕੇ ਪੈਸੇ ਪਾਏ ਹੋਏ ਤੀ ਜੀ। ਸਾਨੂੰ ਲਾਰੇ ਲਾਈ ਗਿਆ, ਅਹ ਮੈਂ ਦਊਂਗਾ ਦਊਂਗਾ, ਹੁਣ ਤੱਕ ਪੈਸੇ ਨਹੀਂ ਦਿੱਤੇ ਜੀ। ਅਸੀਂ ਬਹੁਤ ਵੇਲੇ ਬੈਠੇ, ਥਾਣੇ ਵੀ ਬੈਠੇ ਸੀ, ਉਹਨਾਂ ਨੇ ਕੁਛ ਨਹੀਂ ਕਰਿਆ ਜੀ ਸਾਡਾ।
ਕਿਹਨੇ ਨਹੀਂ ਕਰਿਆ?
ਰਜਿੰਦਰ ਨੇ ਜੀ, ਲਾਰੇ ਲਾਈ ਗਿਆ ਜੀ। ਅੱਜ ਦੋ ਆਪਣੇ ਕਿਹੜੇ ਪਾਰਟਨਰ ਨੇ, ਉਹ ਕਹਿੰਦੇ ਵੀ ਆ ਜਾਓ ਸਮਾਨ ਚੁਕਾਈਏ। ਉਹਨਾਂ ਨੇ ਸਾ- ਸਾਡੇ ਪਹਿਲਾਂ ਤਾਂ ਗੋਲੀਆਂ ਚਲਾਈਆਂ ਜੀ, ਉਦੋਂ ਬਾਅਦ ਆਹ ਉਰੇ ਰਾੜ ਮਾਰਿਆ ਜੀ ਉਹਨਾਂ ਨੇ ਤੇ ਸੱਟਾਂ ਫੇਟਾਂ ਮਾਰੀਆਂ ਜੀ।
ਕਿੰਨੇ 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 ਕਿੰਨੇ?
ਤੇ ਇੱਕ ਤਾਂ ਰਜਿੰਦਰ ਆ ਜੀ, ਇੱਕ ਗੋ- ਗੋਲਡੀ ਆ ਜੀ ਉਹਦਾ ਮੁੰਡਾ, ਤੇ ਇੱਕ ਅਰਸੀ ਆ ਜੀ, ਇੱਕ ਪਦਮਾ ਜੀ ਉੱਥੇ ਰੱਖਿਆ ਹੋਇਆ ਉਹਨਾਂ ਨੇ ਜੀ।
ਥੱਲੇ ਕਰ ਉਹ ਵੀ ਲਓ। ਹੂੰ ਹੂੰ ਹੂੰ।
ਬਾਕੀ ਉਹ ਉਹਦਾ ਭਾਈ ਆ ਜੀ ਦੂਆ।
ਹੋਰ ਵੀ ਬੰਦੇ ਸੀ ਉਹਨਾਂ ਦੇ ਨਾਲ?
ਉਹਨਾਂ ਦੇ ਬੰਦੇ ਉਹਨਾਂ ਦੇ ਬੰਦੇ ਬੁਲਾਏ ਹੋਏ ਸੀ ਜੀ ਉੱਥੇ।
ਥੱਲੇ ਨੂੰ ਕਰ ਲਓ। ਤੁਸੀਂ ਕਿੰਨੇ ਜਾਣੇ ਸੀ? ਤੁਹਾਡੇ ਕੋਲ ਵੀ ਕੋਈ ਹਥਿਆਰ ਸੀ?
ਇਹ ਸਾਡੇ ਲਈ ਕੁਛ ਨਹੀਂ ਹੈਗਾ ਤੀ ਜੀ।
ਹੂੰ ਹੂੰ
ਇਹ ਤਾਂ ਸਾਨੂੰ ਤਾਂ ਐਂ ਤੀ ਘਰੋਂ ਜ- ਟਰੈਕਟਰ ਲੈ ਕੇ ਗਏ ਤੀ ਅਸੀਂ ਤਾਂ, ਸਾਨੂੰ ਐਂ ਤੀ ਚੱਲ ਸਮਾਨ ਚੁਕਾ ਰਹੇ, ਸਮਾਨ ਚੁਕਾ ਦੋ ਭਾਈ, ਹੋਰ ਕੀ ਆ। ਇਹ ਤਾਂ ਲੋਨ ਕਰਾ ਕੇ ਪ- ਦਿੱਤਾ ਹੋਇਆ ਸੀ ਸੋਲਾਂ ਸਤਾਰਾਂ ਲੱਖ ਰੁਪਏ ਜੀ ਮੇਰੇ।
ਹੂੰ। ਅੱਛਾ, ਵੀ ਧੋਖੇ ਨਾਲ ਤੁਹਾਡੇ ਤੇ ਹਮਲਾ ਹੋ ਗਿਆ?
ਹਾਂ ਜੀ। ਧੋਖੇ ਨਾਲ ਹਮਲਾ ਕਰਤਾ ਜੀ ਉਹਨਾਂ ਨੇ ਸਾਡੇ।
ਕੀ ਮੰਗ ਕਰਦੇ ਨੇ ਪੁਲਿਸ?
ਹੁਣ ਉਹ ਅਸੀਂ ਤਾਂ ਉਹ ਕਰਦੇ ਆ ਜੀ, ਉਹਨਾਂ ਦੇ ਪਰਚਾ ਹੋਵੇ, ਕਾਰਵਾਈ ਹੋਵੇ ਫੁੱਲ ਜੀ।
ਕੀ ਨਾਮ ਹੈ?
ਕੁਲਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੁਲਵਿੰਦਰ ਜੀ, ਕੀ ਮਸਲਾ ਹੋਇਆ ਸੀਗਾ? ਕਿੰਨੇ ਬੰਦਿਆਂ ਨੇ ਹਮਲਾ ਕਰਿਆ?
ਚਾਲੀ ਤੋਂ ਪੰਤਾਲੀ ਬੰਦੇ ਤੇ ਜੀ, ਦਸ ਬੰਦਿਆਂ ਨੂੰ ਅਸੀਂ ਜਾਣ ਰਹੇ ਹਾਂ ਜੀ, ਬਾਕੀ ਪੈਂਤੀ ਬੰਦੇ ਅਣਪਛਾਤੇ ਤੇ ਜੀ।
ਕੀ ਇਹ ਕੌਣ ਲੈ ਕੇ ਆਏ ਸੀ ਬੰਦੇ?
ਇਹ ਰਜਿੰਦਰ ਸਿੰਘ ਜੀ।
ਕੀ ਮਸਲਾ ਸੀਗਾ ਜੀ?
ਅਸੀਂ ਨੇ ਜੀ ਲੋਨ ਕਰਵਾਇਆ ਸੀ ਜੀ ਫੈਕਟਰੀ ਤੇ ਜੀ, ਸਾਨੂੰ ਸੰਦਾਂ ਤੇ ਲੋਨ ਕਰਵਾਇਆ ਸੀ ਖੇਤੀਬਾੜੀ ਤੇ ਜੀ। ਸਾਨੂੰ ਕਹਿੰਦੇ ਵੀ ਤੁਹਾਨੂੰ ਸੰਦ ਦੇ ਦਾਂਗੇ ਜੀ, ਤੇ ਬਾਅਦ ਚ ਕਹਿੰਦੇ ਤੁਹਾਨੂੰ ਪੈਸੇ ਦੇ ਦਾਂਗੇ ਜੀ। ਅੱਜ ਸਾਨੂੰ ਕਹਿੰਦੇ ਵੀ ਪੈਸੇ ਲੈ ਜਾਓ ਜਾਂ ਸੰਦ ਲੈ ਜਾਓ। ਉੱਥੇ ਜਾ ਕੇ ਜੀ ਸਾਡੇ ਤੇ ਹਮਲਾ ਕਰਤਾ ਜੀ ਉਹਨਾਂ ਨੇ।
ਕਿਹਨੇ ਕਿਹਨੇ ਕੀਤਾ ਹੈ? ਕੀ ਨਾਮ?
ਰਜਿੰਦਰ ਸਿੰਘ ਜੀ, ਇੱਕ ਉਹਦਾ ਬੇਟਾ ਜੀ ਦਵਿੰਦਰ ਸਿੰਘ ਜੀ, ਭਤੀਜਾ ਜੀ ਅਰਸ਼ਦੀਪ ਸਿੰਘ ਜੀ, ਉਹਨਾਂ ਦਾ ਅਕਾਊਂਟੈਂਟ ਆ ਜੀ ਰਾਜ ਸਿੰਘ, ਛੋਟਾ ਨਾਮ ਪਦਮਾ ਜੀ ਉਹਦਾ ਨਾਮ ਜੀ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਚਾਰ ਬੰਦੇ ਆ ਜੀ, ਇੱਕ ਦੇ ਗੋਲੀ ਲੱਗੀ ਜੀ, ਇੱਕ ਦੇ ਹੱਥ ਫ੍ਰੈਕਚਰ ਕਰਤਾ ਜੀ, ਇੱਕ ਦੇ ਤੇਜ਼ ਹਥਿਆਰਾਂ ਨਾਲ ਢੂਹੀ ਤੇ ਹਮਲਾ ਕਰਿਆ ਜੀ, ਮੇਰੇ ਢਿੱਡ 'ਚ ਰਾੜ ਮਾਰਿਆ ਜੀ।
ਕੀ ਕੀ- ਕਿਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਦੇ ਕੋਲੇ?
ਤਿੱਖੇ ਹਥਿਆਰ ਵੀ ਤੇ ਜੀ, ਪਿਸਟਲ ਵਗੈਰਾ ਵੀ ਤੀ ਜੀ, ਬਾਰਾਂ ਬੋਰ ਵੀ ਸੀ ਜੀ ਆਰਸੀ ਦੇ ਹੱਥ 'ਚ ਜੀ। ਫਾਇਰ ਕਰੇ ਨੇ ਜੀ, ਸੱਠ ਤੋਂ ਸੱਤਰ ਫਾਇਰ ਕਰੇ ਨੇ ਜੀ।
ਡਾਕਟਰ ਸਾਹਿਬ, ਅੱਜ ਇੱਕ ਲੜਾਈ ਝਗੜੇ ਦਾ ਮਸਲਾ ਆਇਆ, ਕਿੰਨੇ ਬੰਦੇ ਜਿਹੜੇ ਪੇਸ਼ੈਂਟ ਆਏ ਨੇ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਨੇ। ਚਾਰਾਂ ਦੀ ਇੰਜਰੀਜ਼ ਵਗੈਰਾ ਅਸੀਂ ਨੋਟ ਕਰ ਲਿੱਤੀਆਂ ਨੇ ਅਤੇ ਚਾਰਾਂ ਨੂੰ ਫਸਟ ਏਡ ਦੇ ਦਿੱਤੀ ਹੈ। ਮੈਂ ਜਿਹੜੇ ਸਾਡੇ ਕੰਸਲਟੈਂਟ ਨੇ, ਡਾਕਟਰ ਹਰਬੰਸ ਔਨ ਕਾਲ ਹੈਗੇ ਨੇ ਅਤੇ ਡਾਕਟਰ ਪੂਨਮ ਧੀਰ ਹੈਗੇ ਨੇ, ਉਹਨਾਂ ਨੂੰ ਕਾਲ ਕਰ ਦਿੱਤਾ ਸੀ। ਉਹ ਵੀ ਆ ਕੇ ਡਾਕਟਰ ਮੈਮ ਦੇਖ ਗਏ ਨੇ, ਸਾਰਾ ਸ- ਸਾਰਾ ਗਾਈਡ ਆਊਟ ਕਰ ਗਏ ਨੇ। ਹੁਣ ਇਹਨਾਂ ਦਾ ਫਰਦਰ ਜੋ ਇਨਵੈਸਟੀਗੇਸ਼ਨਸ ਆਪਣੇ ਇੱਥੇ ਹੋ ਸਕਦੀਆਂ ਨੇ, ਉਹ ਕਰਵਾ ਕੇ ਜੋ ਮੈਨੇਜਮੈਂਟ ਹੈ, first aid we are giving out, and ਜਿਹੜੇ ਸਾਨੂੰ ਪੇਸ਼ੈਂਟ ਜੇ ਕੋਈ ਲੱਗਦਾ ਹੈ ਕਿ ਅੱਗੇ ਰੈਫਰ ਕਰਨਾ ਹੈਗਾ ਹੈ, ਉਹ ਪੇਸ਼ੈਂਟ ਦੀ ਅ, ਸਿਹਤ ਨੂੰ ਧਿਆਨ ਵਿੱਚ ਰੱਖਦਾ ਹੋਇਆ ਉਹਨਾਂ ਨੂੰ ਅਸੀਂ ਪਟਿਆਲਾ ਭੇਜਾਂਗੇ।
ਕਿਸੇ ਦੇ ਗੋਲੀ ਵੀ ਵੱਜੀ ਹੈ ਜੀ?
ਇਹ ਇੰਜਰਡ ਕਰ
ਸਾਡੇ ਕੋਲ ਹਿਸਟਰੀ ਆਈ ਹੈ, ਪੇਸ਼ੈਂਟ ਨੇ ਕਿਹਾ ਕਿ ਗੋਲੀ ਵੱਜੀ ਹੈ, ਹੋ ਸਕਦਾ ਹੈ। ਅਸੀਂ ਇੰਜਰੀਜ਼ ਨੋਟ ਕਰ ਦਿੱਤੀਆਂ ਨੇ, ਉਹਨਾਂ ਦਾ ਸੀਟੀ ਸਕੈਨ ਵਗੈਰਾ ਰਿਕਮੈਂਡ ਕੀਤਾ ਹੈਗਾ। ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋ ਗਈ ਸੀ। ਉਹ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਜਿਹੜਾ ਹੈਗਾ, ਕਿਉਂਕਿ ਉਹਨਾਂ ਦਾ ਜਿਹੜਾ ਟਰੈਕ ਫਾਰਮੇਸ਼ਨ ਹੈ, ਡਾਕਟਰ ਪੂਨਮ ਧੀਰ ਨੇ ਚੈੱਕ ਕਰ ਲਿਆ ਹੈਗਾ ਅਤੇ ਉਹਨਾਂ ਨੇ ਕਿਹਾ ਹੈਗਾ ਕਿ ਪੇਸ਼ੈਂਟ ਨੂੰ ਅੱਗੇ ਪਟਿਆਲਾ ਰੈਫਰ ਕਰਨ ਲਈ, ਉੱਥੇ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਅਤੇ ਉਹ ਫਿਰ ਆਪਣਾ ਉੱਥੇ ਪ੍ਰੋਪਰ ਆਪਣਾ ਡਾਇਗਨੋਸਿਸ ਦੇਣਗੇ। ਜੋ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ, ਉਹ ਆਪਾਂ ਨੋਟ ਕਰ ਲਿੱਤੀਆਂ ਨੇ, ਪ੍ਰਾਇਮਰੀ ਇੰਜਰੀਜ਼ ਹੈ, ਉਹ ਆਪਾਂ ਨੋਟ ਕਰ ਦਿੱਤੀਆਂ। ਉਹ ਜਿਹੜੀ ਫਾਈਨਲ ਓਪੀਨੀਅਨ ਹੈ, ਉਹ as per the forensic expert, as per the ਜਿਹੜਾ ਕੰਸਲਟੈਂਟ ਹੈ ਓਪੀਨੀਅਨ, ਉਹੀ ਹੋਏਗਾ।
ਸਥਿਤੀ ਕਿਸ ਤਰ੍ਹਾਂ ਦੀ ਹੈ?
ਕੋਈ ਪੁਲਿਸ ਨੂੰ ਰੋਕਾ ਭੇਜੇ?
ਪੁਲਿਸ ਨੂੰ ਰੋਕਾ ਅਸੀਂ ਜਿਹੜਾ ਹੈਗਾ ਭੇਜ ਰਹੇ ਹਾਂ ਸਾਰਾ। ਸਾਡੇ ਕੋਲ ਸਾਰੀ ਇਹਨਾਂ ਦੇ ਪਹਿਲਾਂ, ਕਿਉਂਕਿ ਸਾਡਾ ਮੇਨ ਮਹੱਤਵ ਜਿਹੜਾ ਸੀ ਪੇਸ਼ੈਂਟ ਦੀ ਜਾਨ ਬਚਾਉਣਾ, ਪੇਸ਼ੈਂਟ ਨੂੰ ਫਸਟ ਏਡ ਦੇਣਾ, ਉਹ ਅਸੀਂ ਸਭ ਤੋਂ ਪਹਿਲਾਂ ਆਪਣਾ ਕੰਮ ਕੀਤਾ ਹੈ ਕਿ ਪੇਸ਼ੈਂਟ ਦੀ ਸਿਹਤ ਨੂੰ ਅਸੀਂ ਧਿਆਨ ਵਿੱਚ ਰੱਖਦਿਆਂ ਹੋਇਆਂ ਉਹਨੂੰ ਜਾਨ ਨੂੰ ਬਚਾਉਣ ਲਈ ਜਿਹੜੀ ਚੀਜ਼ ਜ਼ਰੂਰੀ ਹੈ, ਉਹ ਚੀਜ਼ ਕੀਤੀ ਜਾਵੇ। ਹੁਣ ਅਸੀਂ ਸਾਰਾ ਜਦੋਂ ਪੇਸ਼ੈਂਟ ਸਾਨੂੰ ਲੱਗਦਾ ਹੈ ਕਿ ਸਾਡੇ ਹੱਥ ਵਿੱਚ ਹੈ ਕਿ ਉਹਨੂੰ ਜਾਨੀ ਮਾਲੀ ਦਾ ਕੋਈ ਨੁਕਸਾਨ ਨਹੀਂ ਲੱਗ ਰਿਹਾ, ਉਸ ਤੋਂ ਬਾਅਦ ਹੁਣ ਅਸੀਂ ਜੋ ਕਾਗਜ਼ੀ ਕਾਰਵਾਈ ਹੈ, ਉਹ ਸਾਰੀ ਨਿਭਾ ਰਹੇ ਹਾਂ।
ਗੋਲੀ ਚੱਲਣ ਦਾ ਮਾਮਲਾ ਹੋਇਆ ਜੀ, ਕੀ ਮਾਮਲਾ ਸੀ ਤੇ ਕਿ- ਕਿਸ ਤਰ੍ਹਾਂ ਦੇ ਹੈ ਜੀ?
ਨਹੀਂ, ਸਾਨੂੰ ਹਸਪੀਟਲ ਤੋਂ ਰੁਕਾ ਆਇਆ ਜੀ, ਆਈਓ ਡਿਪਿਊਟ ਕਰ ਦਿੱਤਾ।
ਹੂੰ।
ਉਹ ਸਟੇਟਮੈਂਟ ਰਿਕਾਰਡ ਕਰਦਾ, ਉਹਦੇ ਆਧਾਰ ਤੇ ਜੋ ਕੋਈ ਸਾਹਮਣੇ ਆਉਂਦਾ ਕਾਰਵਾਈ ਕਰਾਂਗੇ।